ਜਪਿਆ ਤੇਰਾ ਨਾਮ ਗੋਪਾਲ, ਜੋੜ ਲੋ ਜੀ ਚਰਨਾਂ ਦੇ ਨਾਲ। ਲਾਗੇ
ਰਹੇ ਨਾ ਟੁੱਟੇ ਪ੍ਰੀਤ ਤੇਰੀ ਮੇਰੀ ਸਤਿਗੁਰ ਮੀਤ।
ਜੀ ਪਲ ਪਲ ਆਪਣਾ
ਨਾਮ ਜਪਾਇਓ,
ਸਤਿਗੁਰ ਵਿਸਰੋ
ਨਾ ਵਿਸਰਾਇਓ।
ਤੂੰ ਪਾਣੀ ਹਮ ਮੀਨ ਪਿਆਸੇ, ਸਭ ਖਾਲਕ ਜੀ ਤੁਮਰੇ ਪਰਵਾਸੇ।
ਉਨ ਕੀ ਆਸ ਨਾ ਬਿਰਥੀ ਜਾਵੇ,
ਜੋ ਜਨ ਤੇਰਾ ਨਾਮ ਧਿਆਏ।
ਤੂੰ ਚੰਦਾ ਸਭ ਜੀਵ ਚਕੋਰੇ,
ਵਾਲਮੀਕ ਜੀ ਹਰ ਸਾਜਨ ਮੋਰੇ।
ਗੁਰੂ ਗਿਆਨ ਨਾਥ ਜੀ
ਗੁਣ ਗਾਵੇ ਤੇਰੇ,
ਸਭ ਸੇ ਊਚੇ ਸਤਿਗੁਰ ਮੇਰੇ।
ਗੁਰੂ ਗਿਆਨ ਨਾਥ ਜੀ ਗੁਣ ਗਾਵੇ ਤੇਰੇ,
ਸਭ ਸੇ ਊਚੇ ਸਤਿਗੁਰੂ ਮੇਰੇ।
ਜਪਣਾ ਜੀ ਹਰੀ ਓਮ
ਸਤਨਾਮ।
ਜਪਣਾ ਜੀ ਹਰੀ ਓਮ
ਸਤਨਾਮ।
ਅਰਦਾਸ ਲੋਕ ਮਹਾਰਿਸ਼ੀ ਵਾਲਮੀਕ ਜੀ ਕੀ। ਵਾਲਮੀਕ ਤਰਲੋਕ ਮੇ ਗਾਜਤ ਭਏ ਆਨੰਦ, ਬਰਮਾ ਵਿਸ਼ਨੂੰ ਪੁਕਾਰ ਦੇ ਪ੍ਰਗਟ ਭਏ ਗੋਬਿੰਦ। ਤੀਨ ਲੋਕ ਜਸ ਕਰਨ ਕੋ ਸੰਤਨ ਕਰੀ ਫੁਕਾਰ, ਇੰਦਰਾਪੁਰੀ ਪਤਾਲ ਮੇ ਤੇਰੀ ਹੋਰੀ ਜੈ ਜੈਕਾਰ। ਵਾਲਮੀਕ ਰਮਾਇਣ ਭਾਸ਼ਾ ਤੀਨ ਲੋਕ ਭਰਪੂਰ ਰਾਖਾ। ਸਿੱਧ ਮਨੀਸ਼ਵਰ ਗਾਂਧੀ ਗਣਪਤ ਵੇਦ ਪੁਰਾਨ, ਸ਼ਿਵਜੀ ਬੈਠ ਕਲਾਸ਼ ਮੇ ਧਿਆਨ ਧਰੇ ਹਰ ਨਾਲ। ਜਗੋ ਜੋਤ ਅਨੰਤਰ ਮਿਲੇ ਪੂਰਨ ਕੀਆ ਵਿਸ਼ਰਾਮ, ਲੱਖ ਚੁਰਾਸੀ ਮੈਦਨੀ ਹਰ ਪਾਇਓ ਪਨਰਵਾਨ। ਅੰਬਰ ਲੋਕ ਬਕੁੰਠ ਮੇ ਇੱਛਾ ਰੇ ਨਾ ਕੋਈ, ਬਾਲ ਮਨਸ ਕੋ ਜਾਣੀਏ ਕਰਤਾ ਕਰੇ ਸੋਏ। ਤਨ ਮਨ ਧਨ ਸੰਗ ਲੈ ਕੇ ਗੁਰਦਰ ਭੇਟ ਚੜਾਈਏ। ਸ਼ਰਨਾ ਗੁਰੂ ਕੀ ਆਈਏ, ਜੋ ਇੱਛੇ ਸੋ ਫਲ ਪਾਈਏ। ਮਾਤ ਪਿਤਾ ਸੰਗ ਲੈ ਕੇ ਹਮ ਪਾਠ ਜਗਨ ਰਖਾਈਏ। ਨਰ ਨਾਰੀ ਸੰਗ ਲੈ ਕੇ ਥਾਲ ਕਲ ਚੜਾਈਏ। ਪ੍ਰਭੂ ਵਾਲਮੀਕ ਦਰਬਾਰ ਮੇ ਗਲ ਡਾਲੋ ਫੁਲੋਂ ਕੇ ਹਾਰ। ਜਿਨ ਜਿਨ ਕੀ ਅਰਦਾਸ ਹੈ ਸੋ ਕੀਜੇ ਅੰਗੀਕਾਰ। ਜਬ ਲਗ ਘਟ ਮੇ ਪ੍ਰਾਣ ਹੈ ਰਹੋ ਗੁਰੂ ਕੇ ਦਾਸ।
ਇੱਛਾ ਭੈ ਵਾਲਮੀਕ ਕੀ ਵੰਜਾ ਪੁੱਤਰ ਭਾਈ, ਧਿਰਗ ਜਨਮ ਤਿਨਾ ਕਾ ਜੋ ਸਤਿਗੁਰ ਸ਼ਰਨ ਨ ਆਏ। ਭਾਰਦਵਾਜ ਬਲਰਾਮ ਕੋ ਆਪਣੇ ਚਰਨੀ ਲਾਏ, ਲਵ ਕੁਸ਼ੂ ਕੋ ਬਲ ਦੀਆ ਸ਼੍ਰੀ ਰਾਮ ਸੀ ਯੁਧ ਕਰਾਏ। ਸੁਰ ਨਰ ਮੁਨਿ ਜਨ ਦੇਵਤੇ ਸੀਤਾ ਹਾਈ ਲਾਏ। ਪਤਾਲਪੁਰੀ ਕੇ ਵੀਚ ਮੇਂ ਵਾਲਮੀਕ ਜੀ ਸੰਖ ਵਜਾਏ। ਸੁਨੋ ਪ੍ਰਾਰਥਨਾ ਸਤਿਗੁਰ ਜੀ ਕੀ, ਅੰਮ੍ਰਿਤ ਆਪ ਬਣਾਏ, ਅੰਮ੍ਰਿਤ ਜਲ ਕੀ ਬੂੰਦ ਜੇ ਜਿਸ ਕੇ ਮੁਖ ਲਾਏ। ਜੈ ਜੈ ਕਰਦੇ ਜੋਧੇ ਉਠੇ ਜਿਤਨੇ ਮਾਰ ਮਕਾਏ, ਐਸੇ ਹੀ ਬਲਵੰਤ ਕੋ ਸੁਰ ਨਰ ਮੁਨਿ ਜਨ ਗਾਏ। ਸਾਧੂ ਭਾਸ਼ਣ ਗੌਰ ਮੈਂ ਵਾਲਮੀਕ ਜੀ ਬ੍ਰਹਮ ਜਵਾਏ। ਵਾਲਮੀਕੀ ਸ਼ਰਨ ਭੈ ਨਲ ਆਈ ਸੀਤਾ ਮਾਤ, ਲਵ ਕੁਸ਼ ਕੋ ਬਲ ਦੀਆ ਗੁਰੂ ਵਾਲਮੀਕ ਮਹਾਰਾਜ। ਜੋ ਕਿ ਪੜੇ ਸੁਨੇ ਸ੍ਰੀ ਰਮਾਇਣ ਸਾਹਿਬ ਕੋ ਘੜ ਘੜ ਤੀਰਥ ਨੌਨ। ਵਾਲਮੀਕ ਗੁਰੂ ਮੰਨ ਕੇ ਹਰ ਕੇ ਮੁਕਤੀ ਪਾਉਨ। ਸਭ ਨਰ ਨਾਰੀ ਆਏ ਦਰਬਾਰ ਮੇ ਕਰਿਓ ਨਮਸਕਾਰ। ਹਮਰੀ ਅਰਦਾਸ ਹੈ ਸੋ ਕੀਜੇ ਅੰਗੀਕਾਰ, ਹਮਰੀ ਅਰਦਾਸ ਹੈ ਸੋ ਕੀਜੇ ਅੰਗੀਕਾਰ। ਜੀ ਨਿਮਾਣਿਆਂ ਦੇ ਮਾਨ ਗੁਰੂ, ਨੀ ਤਾਣਿਆਂ ਦੇ ਨਿਦਾਨ ਗੁਰੂ, ਨੀ ਪਤਿਆਂ ਦੇ ਪਤ ਗੁਰੂ, ਨੀ ਗਤਿਆਂ ਦੀ ਗਤ ਗੁਰੂ, ਸਤਿਗੁਰੂ ਸੱਚੇ ਪਾਤਸ਼ਾਹ ਪਰਮਪਿਤਾ ਪਰਮਾਤਮਾ ਨਿਰੰਕਾਰ ਵਾਲਮੀਕ ਮਹਾਰਾਜ ਜੀਓ, ਆਪ ਜੀ ਦੇ ਪਾਵਨ ਪਵਿੱਤਰ ਸਥਾਨ, ਆਪ ਜੀ ਦੇ ਸੱਚਖੰਡ, ਆਪ ਜੀ ਦੇ ਹਰਮੰਦਰ ਵਿਖੇ ਸਰਬੱਤ ਸੰਗਤਾਂ ਦੇ ਸਹਿਯੋਗ ਦੇ ਨਾਲ ਸਤਿਗੁਰੂ ਸੱਚੇ ਪਾਤਸ਼ਾਹ ਜੀ ਆਪ ਜੀ ਦੀ ਵਿਦਿਆ ਪੜ੍ਹਾਈ ਦੇ ਮਹਾਦਾਨੀ ਧੰਨ ਧੰਨ ਬਾਬਾ ਡਾਕਟਰ ਅੰਬੇਡਕਰ ਸਾਹਿਬ ਜੀ, ਜਿਨ੍ਹਾਂ ਦੇ ਸਤਿਗੁਰੂ ਜੀ ਜਨਮ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਆਪ ਜੀ ਦੀ ਅੰਮ੍ਰਿਤ ਬਾਣੀ, ਧੁਰ ਕੀ ਬਾਣੀ, ਸ਼੍ਰੀ ਆਦਿ ਧਰਮ ਗ੍ਰੰਥ ਰਮਾਇਣ ਮਹਾਰਾਜ ਦੇ ਪਵਿੱਤਰ ਬਾਣੀ ਦੇ ਜਾਪ ਆਰੰਭ ਹੋਣ ਲੱਗੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨੀ, ਦਇਆ ਕਰਨੀ, ਚੜ੍ਹਦੀ ਕਲਾ ਬਖਸ਼ਣੀ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨਗਰ ਨਿਵਾਸੀ ਸੰਗਤਾਂ ਦਾ ਭਲਾ ਕਰਨਾ, ਆਈਆਂ ਹੋਈਆਂ ਸੰਗਤਾਂ ਦਾ ਭਲਾ ਕਰਨਾ। ਜੋ ਜੋ ਜੀਵ ਤੇਰੇ ਦਰ ਤੇ ਆਵੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਮਨ ਚਿੰਦਿਆ ਫਲ ਪਾਏ। ਆਪ ਕਿਰਪਾ ਕਰੋ, ਦਇਆ ਕਰੋ। ਸਤਿਗੁਰੂ ਜੀ ਆਪਣੇ ਦਾਸਾਂ ਨੂੰ ਪਾਠ ਆਰੰਭਤਾ ਦੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਬਲ ਬੁੱਧੀ ਬਖਸ਼ੋ, ਆਗਿਆ ਬਖਸ਼ੋ। ਸਤਿਗੁਰੂ ਸੱਚੇ ਪਾਤਸ਼ਾਹ ਜੀ ਜਿਨ੍ਹਾਂ ਭੰਡਾਰਿਆਂ ਚੋਂ ਭੰਡਾਰੇ ਤਿਆਰ ਕੀਤੇ ਜਾਣੇ, ਭੰਡਾਰੇ ਭਰਪੂਰ ਕਰਨਾ। ਜਿਨ੍ਹਾਂ ਖਜ਼ਾਨਿਆਂ ਚੋਂ ਮਾਇਆ ਵਰਤੀ ਜਾਣੀ, ਖਜ਼ਾਨੇ ਭਰਪੂਰ ਕਰਨਾ।
ਜਿਨ੍ਹਾਂ ਮਾਤਾ ਨੇ, ਭੈਣਾਂ, ਵੀਰਾਂ ਨੇ, ਬਜ਼ੁਰਗਾਂ ਨੇ ਲੋਹ ਲੰਗਰ ਦੀ ਸੇਵਾ ਕਰਨੀ, ਆਪ ਜੀ ਦੇ ਦਰਬਾਰ ਦੀ ਸੇਵਾ ਕਰਨੀ, ਸੇਵਾ ਨੂੰ ਸਫਲ ਕਰਨਾ, ਸਤਿਗੁਰੂ ਸੱਚੇ ਪਾਤਸ਼ਾਹ ਜੀ, ਸਤਿਗੁਰੂ ਵਾਲਮੀਕ ਮਹਾਰਾਜ ਸਾਡੇ ਗਰੀਬ ਨਵਾਜ਼ਾਂ ਦੀ ਅਰਦਾਸ ਨੂੰ ਸਵੀਕਾਰ ਕਰੋ, ਸਵੀਕਾਰ ਕਰੋ। ਜੋ ਬੋਲੇ ਸੋ ਨਿਰਭੈ।
ਸ੍ਰਿਸ਼ਟੀ Valmiki ਭਗਵਾਨ ਕੀ ਜੈ।
Bhagwaan Valmiki ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗੁਰੂ ਗਿਆਨਨਾਥ
ਮਹਾਰਾਜ ਕੀ ਜੈ।
ਧੰਨ ਧੰਨ ਬ੍ਰਹਮ ਗਿਆਨੀ ਸੰਤ ਗੁਰੂ ਗੁਰਦੇਵ ਸਿੰਘ ਮਹਾਰਾਜ ਕੀ, ਡਾਕਟਰ ਭੀਮ ਰਾਓ ਮਹਾਰਾਜ ਕੀ
ਮਹਾਰਾਜ ਕੀ ਜੈ। ਜੈ ਹੋ।
ਹੋਵੇ। ਵਾਲਮੀਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਭਲਾ। ਸਤਿਨਾਮ ਸ੍ਰੀ ਵਾਹਿਗੁਰੂ ਪਾਤਸ਼ਾਹ।